ਕੀਤੀ ਗਈ ਤੇ ਇਸ ਧਰਤੀ ਨੂੰ ਫਲ ਲੱਗਣ ਲੱਗਾ। ਤਰਤਾਲੀ ਸਾਲ ਗਿਆਰਾਂ ਮਹੀਨੇ ਉੱਨੀ ਦਿਨ ਦੀ ਉਮਰ ਜਦੋਂ ਬਾਬਾ ਤੇਗ ਬਹਾਦਰ ਗੁਰੂ ਬਣ ਕੇ ਗੁਰ ਤੱਕ ਗੱਦੀ ਤੇ ਬੈਠੇ, ਤੇ ਜਦੋਂ ਪਾਤਸ਼ਾਹ ਗੁਰੂ ਬਣ ਕੇ ਗੁਰ ਤੱਕ ਗੱਦੀ ਤੇ ਬੈਠੇ ਨਾ, ਤਾਂ ਮਾਤਾ ਗੁਜਰੀ ਜੀ ਨੇ ਇੱਕ ਅਰਦਾਸ ਕੀਤੀ ਹੱਥ ਜੋੜ ਕੇ, ਸਿਰਜਿਆ ਸਾਂਝਾ ਬੱਤੀ ਤੇਤੀ ਸਾਲ ਹੋ ਗਏ ਆਪਣਾ ਵਿਆਹ ਹੋਇਆ ਨੂੰ, ਕਿਰਪਾ ਕਰੋ ਮੇਰੀ ਝੋਲੀ ਵਿੱਚ ਵੀ ਇੱਕ ਬੱਚੇ ਦੀ ਦਾਤ ਪਾ ਦਿਓ। ਇੱਥੇ ਗੱਲ ਇਹ ਨਹੀਂ ਵੀ ਉਹਨਾਂ ਨੇ ਪੁੱਤਰ ਮੰਗਿਆ, ਕਿਉਂਕਿ ਬਾਣੀ ਧੀ ਪੁੱਤ ਦੇ ਨਾਲ ਵਿਤਕਰਾ ਨਹੀਂ ਕਰਦੀ। ਬਾਣੀ ਕਹਿੰਦੀ ਹੈ ਪੁੱਤ ਹੀ, ਪੜ੍ਹਨ ਵਾਲੇ ਕਈ ਵਾਰੀ ਪੜ੍ਹਦੇ ਵੀ ਪੁੱਤ ਹੀ ਗੰਢ ਪਵੇ ਸੰਸਾਰ। ਨਹੀਂ ਭਾਈ, ਉੱਥੇ ਅੱਧਾ ਧੱਦਾ ਨਾਲ ਬੋਲਿਆ ਜਾਂਦਾ, ਤੇ ਜਦੋਂ ਆਵਾਜ਼ ਨੂੰ ਆਪਾਂ ਲੰਮਿਆਂ ਕਰਕੇ ਬੋਲਦੇ ਆ ਨਾ, ਪੁੱਤੀ, ਪੁੱਤ ਤੇ ਧੀ ਦੇ ਨਾਲ ਮਨੁੱਖ ਦੀ ਸੰਸਾਰ ਦੇ ਵਿੱਚ ਸਾਂਝ ਬਣਦੀ ਆ। ਮਾਤਾ ਗੁਜਰੀ ਨੇ ਬਿਨਾਂ ਕੀਤੀ ਆ, ਸਿਰ ਦੇ ਸਾਂਝ ਬੱਤੀ ਸਾਲ ਹੋ ਗਏ ਆਪਣਾ ਵਿਆਹ ਹੋਇਆ ਨੂੰ, ਕਿਰਪਾ ਕਰੋ ਮੇਰੀ ਝੋਲੀ ਵਿੱਚ ਕਿਸੇ ਬੱਚੇ ਦੀ ਦਾਤ ਪਾਓ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ ਐਵੇਂ ਨਹੀਂ, ਪਹਿਲਾਂ ਅਖੰਡ ਪਾਠ ਸਾਹਿਬ ਕਰਾਓ। ਹੁਣ ਦੇਖੋ ਮੰਗਣ ਦੀ ਜਾਤ, ਪਹਿਲਾਂ ਅਖੰਡ ਪਾਠ ਸਾਹਿਬ ਕਰਾਓ। ਇਹ ਤੁਹਾਡੀ ਜਾਣਕਾਰੀ ਲਈ ਦੱਸਾਂ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਕਹਿਣ ਦੇ ਉੱਤੇ ਪਹਿਲਾ ਸ਼੍ਰੀ ਅਖੰਡ ਪਾਠ ਸਾਹਿਬ ਉਹ ਇਲਾਹਾਬਾਦ ਦੀ ਤ੍ਰਿਵੇਣੀ ਦੇ ਉੱਤੇ ਹੋਇਆ, ਜਿਹਦੇ ਵਿੱਚ ਪੰਜ ਪਾਠੀ ਲੱਗੇ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ, ਭਾਈ ਗੁਰਦਾਸ ਜੀ ਦੂਜੇ ਤੇ ਭਾਈ ਗੁਰਬਖਸ਼ਾ। ਇਹਨਾਂ ਪੰਜਾਂ ਜਣਿਆਂ ਨੇ ਖਾਲੀ ਬੀੜ ਤੋਂ ਧੁਰ ਕੀ ਬਾਣੀ ਦਾ ਜਾਪ ਕੀਤਾ ਤੇ ਪੁੱਤਰ ਦੇ ਪਰਥਾਏ ਅਰਦਾਸ ਬੇਨਤੀ ਕੀਤੀ। ਜਦੋਂ ਪੁੱਤਰ ਦੇ ਪਰਥਾਏ ਅਰਦਾਸ ਬੇਨਤੀ ਕੀਤੀ ਨਾ, ਇੱਕ ਮੰਗਣ ਦਾ ਢੰਗ ਹੈ। ਆਪਾਂ ਪਤਾ ਕੀ ਕਹਿੰਦੇ ਆ, ਆਪਾਂ ਅਰਦਾਸ ਕਰਕੇ ਆਉਂਦੇ, ਸੱਚੇ ਪਾਤਸ਼ਾਹ ਪੁੱਤ ਦਈਂ ਅਖੰਡ ਪਾਠ ਸਾਹਿਬ ਕਰਾਵਾਂਗੇ। ਪੁੱਤ ਬਾਹਰ ਚਲੇ ਜਾਵੇ, ਅਖੰਡ ਪਾਠ ਸਾਹਿਬ ਕਰਾਵਾਂਗੇ। ਜੇ ਤਾਂ ਪੁੱਤ ਮਿਲ ਜੂ ਤੇ ਅਖੰਡ ਪਾਠ ਸਾਹਿਬ ਹੋ ਜੂ, ਨਹੀਂ ਤੇ ਬਾਬਾ ਆਪਣੇ ਘਰੇ ਰਾਜੀ, ਆਪਾਂ ਆਪਣੇ ਘਰੇ ਰਾਜੀ। ਜੇ ਪੁੱਤ ਬਾਹਰ ਚਲੇ ਜਾਊ ਤੇ ਅਖੰਡ ਪਾਠ ਸਾਹਿਬ ਹੋ ਜੂ, ਨਹੀਂ ਤੇ ਆਪਾਂ ਆਪਣੇ ਘਰੇ ਰਾਜੀ, ਬਾਬਾ ਆਪਣੇ ਘਰੇ ਰਾਜੀ। ਹੁਣ ਇੱਕ ਗੱਲ ਹੋਰ ਦੱਸਾਂ ਜੀ, ਕਈ ਵਾਰੀ ਮਾਂ ਸੁੱਖ ਸੁੱਖਦੀ ਹੈ ਕਿ ਪਰਮਾਤਮਾ ਮੈਨੂੰ ਪੁੱਤ ਦੇਈਂ, ਮੈਂ ਅਖੰਡ ਪਾਠ ਸਾਹਿਬ ਕਰਾਵਾਂ। ਪੁੱਤ ਜਿਉਣ ਜੋਗਾ ਵਿਆਹੁਣ ਜੋਗਾ ਹੋ ਜਾਂਦਾ, ਮਾਂ ਕੋਲ ਸੁੱਖਣਾ ਨਹੀਂ ਲੈਂਦੀ। ਮਾਂ ਅਰਦਾਸ ਕਰਦੀ ਹੈ ਮੇਰਾ ਪੁੱਤ ਬਾਹਰ ਚਲੇ ਜਾਣਾ ਚਾਹੀਦਾ, ਅਖੰਡ ਪਾਠ ਸਾਹਿਬ ਕਰਾਵਾਂਗੇ। ਬਾਹਰ ਜਾ ਕੇ ਪੁੱਤ ਚੌਂ ਜਵਾਕਾਂ ਦਾ ਬਾਪ ਬਣ ਜਾਂਦਾ, ਮਾਂ ਕੋਲ ਫਿਰ ਸੁੱਖਣਾ ਨਹੀਂ ਲੈਂਦੀ। ਤਾਂ ਕਿਸੇ ਡਾਕਟਰ ਨਾਲ ਆਧਾਰ ਕਰਕੇ ਵੇਖੋ ਕੀ ਕਰਦਾ। ਕਿਸੇ ਡਾਕਟਰ ਕੋਲ ਤੁਸੀਂ ਪੇਸ਼ੈਂਟ ਲੈਣ ਜਾਂਦੇ ਹੋ, ਵੈਂਟੀਲੇਟਰ ਤੋਂ ਬਾਅਦ ਜਦੋਂ ਬੰਦਾ ਡੈੱਡ ਹੋ ਜੇ, ਉਨੀ ਦੇਰ ਤੱਕ ਡੈੱਡ ਬਾਡੀ ਨਹੀਂ ਮਿਲਦੀ ਜਿੰਨੀ ਦੇਰ ਤੱਕ ਉਹਦਾ ਬਿੱਲ ਕਲੀਅਰ ਨਹੀਂ ਹੁੰਦਾ। ਤੇ ਸੱਚਾ ਪਾਤਸ਼ਾਹ ਕਿੱਡਾ ਕਿਰਪਾਲੂ ਦਿਆਲੂ ਆ, ਸਾਡੇ ਨਾਲ ਇੰਨੇ ਇੰਨੇ ਸਾਲਾਂ ਦਾ ਉਧਾਰ ਵੀ ਕਰ ਲੈਂਦਾ। ਤੇ ਤੁਸੀਂ ਕਹਿ ਲਓ ਸਤਨਾਮ ਸ੍ਰੀ ਵਾਹਿਗੁਰੂ, ਐਡਾ ਐਡਾ ਲੰਮਾ ਉਧਾਰ ਵੀ ਹੋ ਜਾਂਦਾ। ਗੁਰਚਰਨ ਸਿੰਘ ਜੀ ਕੋਕਰੀ ਸਾਹਿਬ ਬੈਠੇ ਨੇ, ਇਹਨਾਂ ਦੀ ਕਲਮ ਤੋਂ ਬੜੀਆਂ ਕਵਿਤਾਵਾਂ ਲਿਖੀਆਂ ਢਾਡੀ ਜਥਿਆਂ ਨੇ ਬੋਲੀਆਂ, ਕਿਉਂਕਿ ਜੇ ਲਿਖਣਾ ਹੋਵੇ ਤਾਂ ਪਹਿਲਾਂ ਪੜ੍ਹਨਾ ਪੈਂਦਾ। ਉਹਨਾਂ ਨੇ ਇਤਿਹਾਸ ਨੂੰ ਵਾਚਿਆ, ਪੜ੍ਹਿਆ ਤੇ ਲਿਖ ਕੇ ਤੁਹਾਡੇ ਤੱਕ ਉਹ ਕਵਿਤਾਵਾਂ ਜਿਹੜੀਆਂ ਢਾਡੀ ਸਿੰਘ ਆਣ ਕੇ ਗਾਉਂਦੇ ਨੇ, ਉਹਨਾਂ ਕੋਲੋਂ ਵੀਰਾਂ ਦਾ ਮਾਣ ਕੀਤਾ ਕਿ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਕਿਰਪਾ ਕਰੇ। ਜਿਹੜੀ ਮੈਂ ਗੱਲ ਕਰ ਰਿਹਾ ਸਾਂ, ਜਦੋਂ ਪੁੱਤ ਮੰਗਿਆ ਨਾ, ਅਰਦਾਸ ਬੇਨਤੀ ਹੋਈ, ਤੇ ਤੁਸੀਂ ਆਏ ਸਾਲ ਪ੍ਰਚਾਰਕਾਂ ਕੋਲੋਂ ਇੱਕ ਗੱਲ ਸੁਣਦੇ ਜੇ, ਪਤਾ ਕਿਹੜੀ? ਕਿ ਅਕਾਲ ਪੁਰਖ ਦਾ ਪਲੰਘਾ ਖੇਡਣ ਲੱਗ।
ਸਿੰਘਾਸਨ ਹਿੱਲਣ ਲੱਗ ਗਿਆ। ਕਦੇ ਸੋਚਿਆ ਵੀ ਸਿੰਘਾਸਨ ਹਿੱਲਿਆ ਕਿਉਂ, ਪਲੰਘਾ ਹਿੱਲਿਆ ਕਿਉਂ? ਉਹ ਪਲੰਘਾ ਤਾਂ ਹਿੱਲਿਆ ਕਿ ਗੁਰੂ ਨਾਨਕ ਦੇ ਘਰ ਦਾ ਇੱਕ ਸਿਧਾਂਤ ਹੈ ਕਿ ਇੱਥੋਂ ਜਿੱਦਾਂ ਦੀ ਚੀਜ਼ ਤੁਸੀਂ ਮੰਗਦੇ ਹੋ, ਉਹਦਾ ਦਸ ਗੁਣਾ ਫਲ ਮਿਲਣਾ। ਜੇ ਇੱਕ ਰੁਪਈਆ ਧਰੋਗੇ ਦਸ ਮਿਲਣਗੇ, ਦਸ ਧਰੋਗੇ ਸੌ ਮਿਲੇਗਾ, ਸੌ ਧਰੋਗੇ ਹਜ਼ਾਰ ਮਿਲੇਗਾ। ਜੇ ਤੁਸੀਂ ਇੱਥੇ ਆ ਕੇ ਇੱਕ ਘੰਟਾ ਸਿਮਰਨ ਕਰੋਗੇ, ਦਸ ਘੰਟੇ ਘਰ 'ਚ ਬੜੀ ਸ਼ਾਂਤੀ ਰਹੇਗੀ। ਜੇ ਇੱਕ ਘੰਟਾ ਰੌਲਾ ਪਾਓਗੇ ਤੇ ਘਰ 'ਚ ਦਸ ਘੰਟੇ ਭਾਂਡੇ ਵੀ ਖੜਕਣਗੇ। ਦਸ ਗੁਣਾ ਫਲ ਮਿਲਦਾ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਜਿਹੜਾ ਸੁਭਾਗਾ ਜੋੜਾ ਪੁੱਤ ਮੰਗਦਾ ਅਕਾਲ ਪੁਰਖ ਕੋਲੋਂ ਅਰਦਾਸ ਕਰਕੇ ਅਖੰਡ ਪਾਠ ਸਾਹਿਬ ਕਰਵਾ ਕੇ, ਉਹਨਾਂ ਦੀ ਭਗਤੀ ਹੈ ਲਗਭਗ ਸਤਾਈ ਸਾਲ ਦੀ, ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ, ਲਗਭਗ ਸਤਾਈ ਸਾਲ। ਨਾਲ ਨਾਲ ਬੋਲੀ ਜਾਓ, ਸਤਾਈਆਂ ਨੂੰ ਦਸਾਂ ਨਾਲ ਗੁਣਾ ਕਰੋ, ਉਹ ਬਣ ਗਿਆ ਦੋ ਸੌ ਸੱਤਰ ਸਾਲ। ਤੇ ਹੁਣ ਜੇ ਉਹ ਪਰਮਾਤਮਾ ਦੋ ਸੌ ਸੱਤਰਾਂ ਸਾਲਾਂ ਦਾ ਫਲ ਬਾਬੇ ਤਿਆਗ ਵੱਲ ਮਾਤਾ ਗੁਜਰੀ ਜੀ ਦੀ ਝੋਲੀ ਵਿੱਚ ਨਹੀਂ ਪਾਉਂਦਾ, ਉਹਨੂੰ ਕਿਸੇ ਨੇ ਨਿਆਂ ਕਰਨ ਵਾਲਾ ਰੱਬ ਨਹੀਂ ਕਹਿਣਾ। ਆ ਗਈ ਨਾ ਗੱਲ? ਉਹ ਬਣ ਗਿਆ ਤਾਂ ਹਿੱਲਿਆ, ਫਿਕਰ ਕਰ ਗਿਆ। ਹੁਣ ਤੁਸੀਂ ਕਿਸੇ ਦਾ ਲੱਖ ਦੋ ਲੱਖ ਦੇਣਾ ਹੋਵੇ ਤਾਂ ਸਵੇਰੇ ਹਾਲੇ ਦਾਤਣ ਕੁਰਲੀ ਵੀ ਨਾ ਕੀਤੀ ਹੋਵੇ, ਅਗਲਾ ਆਣ ਕੇ ਦਰਵਾਜ਼ੇ ਤੇ ਖੜੇ, ਕੱਢ ਮੇਰੇ ਪੈਸੇ। ਤੁਸੀਂ ਦੱਸੋ ਵੀ ਚਾਹ ਦਾ ਘੁੱਟ ਲੱਗੂ? ਨਹੀਂ ਲੱਗਦਾ ਨਾ ਜੀ। ਇਸੇ ਕਰਕੇ ਰੱਬ ਫਿਕਰਮੰਦ ਹੋ ਗਿਆ। ਹੁਣ ਜੇ ਤਾਂ ਉਹਨੇ ਕੰਨਾਂ 'ਚ ਮੁੰਦਰਾਂ ਪਾਉਣ ਵਾਲੇ ਜਾਂ ਅਮਲੀ ਘੱਲਣੇ ਹੁੰਦੇ, ਫੇਰ ਤਾਂ ਭਾਵੇਂ ਜੌੜੇ ਜੌੜੇ ਦੇ ਦਿੰਦਾ। ਇੱਥੇ ਮਸਲਾ ਸੀ ਸਤਾਈਆਂ ਸਾਲਾਂ ਦੀ ਭਗਤੀ ਦਾ, ਦੋ ਸੌ ਸੱਤਰ ਸਾਲ ਫਲ ਬਣਦਾ। ਤੇ ਰੱਬ ਲੱਗ ਪਿਆ ਖੰਡਾਂ ਬ੍ਰਹਮੰਡਾਂ ਵਿੱਚ ਘੁੰਮਣ ਵੀ ਕਿੱਥੋਂ ਲੱਭਾ ਆਤਮਾ ਜਿਹੜੀ ਇਸ ਮਾਂ ਦੀ ਕੁੱਖ ਵੀ ਪੂਰੀ ਕਰ ਦੇਵੇ ਤੇ ਭੁੱਖ ਵੀ ਪੂਰੀ ਕਰ ਦੇਵੇ ਤੇ ਮੈਂ ਵੀ ਸੁਰਖਰੂ ਹੋ ਜਾਵਾਂ। ਅਕਾਲ ਪੁਰਖ ਖੰਡਾਂ ਬ੍ਰਹਮੰਡਾਂ ਵਿੱਚ ਘੁੰਮਦਾ ਘੁੰਮਦਾ ਕਿੱਥੇ ਪਹੁੰਚਿਆ? ਹੇਮਕੁੰਟ ਪਰਬਤ ਹੈ ਜਹਾਂ ਸਖਤ ਸਿੰਘ ਸੋਭਤ ਹੈ ਤਹਾਂ। ਹੇਮਕੁੰਟ ਦੀਆਂ ਬਰਫਾਂ ਲੱਦੀਆਂ ਪਹਾੜੀਆਂ ਤੇ ਮਹਾਨ ਤਪਸਵੀ ਤਪੱਸਿਆ ਕਰਦੇ। ਇਹਨਾਂ ਵਿੱਚ ਇੱਕ ਸ਼੍ਰੋਮਣੀ ਤਪਸਵੀ ਹੈ ਜਿਹਦਾ ਨਾਮ ਦੁਸ਼ਟ ਦਮਨ। ਜਾ ਕੇ ਮੋਢਾ ਫੜ ਕੇ ਹੁਣਾ ਤਪਸਵੀ, ਅੱਖਾਂ ਖੋਲ, ਜਿਹਦੀ ਭਗਤੀ ਵਿੱਚ ਬੈਠਿਆਂ ਨੂੰ ਤੈਨੂੰ ਕਈ ਯੁੱਗ ਹੋ ਗਏ, ਉਹ ਰੱਬ ਤੇਰੇ ਕੋਲ ਖਲੋਤਾ। ਤਪਸਵੀ ਨੇ ਅੱਖਾਂ ਖੋਲੀਆਂ। ਸੱਚੇ ਪਾਤਸ਼ਾਹ ਆਪਣੀ ਲਿਖਤ ਸਾਨੂੰ ਇਸ ਦੁਨੀਆ ਵਿੱਚ ਆਣ ਕੇ ਲਿਖ ਕੇ ਦਿੰਦੇ ਨੇ, ਜਿਹਦਾ ਨਾਂ ਹੈ ਬਚਿੱਤਰ ਨਾਟਕ, ਜਿਹਦੇ ਉੱਤੇ ਅੱਜ ਵੀ ਲੋਕੀ ਉਂਗਲੀਆਂ ਚੱਕੀ, ਹਰ ਗੱਲ ਦੇ ਉੱਤੇ ਕਿੰਤੂ ਪਰੰਤੂ, ਹਰ ਗੱਲ ਦੇ ਉੱਤੇ ਕਿੰਤੂ ਪਰੰਤੂ। ਜਿਨ੍ਹਾਂ ਨੇ ਆਪ ਉਹ ਕੁਝ ਕਰਨਾ, ਉਹ ਉਸ ਚੀਜ਼ ਨੂੰ ਮੰਨਣ ਦਿੱਤਾ, ਆਪਣੀ ਮਰਜ਼ੀ ਨਾਲ ਅਰਥ ਕੱਢੀ ਜਾਂਦੇ। ਸੱਚੇ ਪਾਤਸ਼ਾਹ ਨੇ ਆਪਣੇ ਪਹਿਲੇ ਜਨਮ ਦਾ ਇਤਿਹਾਸ ਸਾਨੂੰ ਇਸ ਦੁਨੀਆ ਵਿੱਚ ਆਣ ਕੇ ਲਿਖ ਕੇ ਦਿੱਤਾ ਸੀ, ਜਿਹਦਾ ਨਾਮ ਰੱਖਿਆ ਬਚਿੱਤਰ ਨਾਟਕ। ਬਚਿੱਤਰ ਦਾ ਮਤਲਬ ਅਨੋਖਾ ਤੇ ਨਾਟਕ ਦਾ ਮਤਲਬ ਡਰਾਮਾ। ਜੇ ਪੂਰਾ ਅਰਥ ਕਰੀਏ ਤੇ ਅਰਥ ਬਣ ਜਾਂਦਾ ਅਨੋਖੀ ਕਿਸਮ ਦਾ ਡਰਾਮਾ। ਪਾਤਸ਼ਾਹ ਕਹਿੰਦੇ ਮੈਂ ਪਰਮ ਪੁਰਖ ਕੋ ਦਾਸਾ ਵੇਖਣ ਆਇਓ,
ਚੱਕ ਤਮਾਸ਼ਾ।
ਤੇ ਤਮਾਸ਼ਾ ਵੀ ਉਹ ਜਿਹਨੂੰ ਦੁਨੀਆ ਦੀ ਤਾਕਤ ਕੋਈ ਛੇੜ ਹੀ ਨਾ ਸਕੇ। ਆਪਣੇ ਮਾਤਾ ਪਿਤਾ ਮਾਰ ਦੇਣੇ, ਭੂਆ ਦੇ ਪੁੱਤ ਭਰਾ ਮਾਰ ਦੇਣੇ, ਮਾਮੇ ਮਾਰ ਦੇਣੇ, ਮਾਤਾ ਪਿਤਾ ਮਾਰ ਦੇਣੇ, ਢਿੱਡੋਂ ਜਾਏ ਮਾਰ ਦੇਣੇ, ਸਾਰਾ ਕੁਝ ਮਾਰ ਕੇ ਤੇ ਸਾਡੇ ਵੱਲ ਨੂੰ ਉਂਗਲੀ ਕਰਕੇ ਇਹ ਗੱਲ ਕਹਿ ਦੇਣੀ, ਇਨ ਇੱਕ ਕੇ ਪਾਸ ਸਜੇ ਹਮ ਹੈ ਬਈ ਮੋ ਸੁਗਰੀਵ ਕਰੋ। ਕਿਹੜੀ ਦੁਨੀਆ ਦੀ ਤਾਕਤ ਹੈ ਜਿਹੜੀ ਆਪਣਾ ਸਾਰਾ ਕੁਝ ਲੁਟਾ ਕੇ ਤੇ ਤੁਹਾਡੀਆਂ ਖੈਰਾਂ ਸੁੱਖਾਂ ਮੰਗਦੀ ਹੋਵੇ? ਸੱਚੇ ਪਾਤਸ਼ਾਹ ਕਹਿੰਦਾ, ਦੁਨੀਆ ਦੇ ਲੋਕੋ, ਮੇਰਾ ਇਸ ਦੁਨੀਆ ਤੇ ਆਉਣ ਨੂੰ ਜੀ ਨਹੀਂ ਸੀ ਕਰਦਾ। ਇਹ ਵਿਚਿੱਤਰ ਨਾਟਕ।